ਪਤੀ ਤੇ ਆਸ਼ਿਕੀ ਦਾ ਭੂਤ ਅਜੇ ਆਸਵਾਰ ਹੋਇਆ ਆਪਣੇ ਹੀ ਘਰ ਨੂੰ ਅੱਗ ਲਾ ਦਿੱਤੀ ਜਿਸ ਤੋਂ ਬਾਅਦ ਸਾਰਾ ਘਰ ਦਾ ਸਮਾਨ ਸੜ ਕੇ ਰਾਖ ਹੋ ਗਿਆ ਪਤਨੀ ਅਤੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਥਾਣਾ ਸਦਰ ਦੇ ਪੁਲਿਸ ਨੇ ਪੀੜਤ ਪਤਨੀ ਕਰਮਜੀਤ ਕੌਰ ਦੇ ਬਿਆਨਾਂ ਤੇ ਉਸਦੇ ਆਸ਼ਿਕ ਪਤੀ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਦੱਸ ਦਈਏ ਕਿ ਕੁਲਦੀਪ ਸਿੰਘ ਦਾ ਕਿਸੇ ਦੂਸਰੀ ਔਰਤ ਦੇ ਨਾਲ ਨਜਾਇਜ਼ ਸਬੰਧ ਸੀ ਜਿਸ ਨੂੰ ਲੈ ਕੇ ਇਸ ਸਿਰਫਰੇ ਆਸ਼ਿਕ ਨੇ ਆਪਣੇ ਹੀ ਘਰ ਨੂੰ ਅੱਗ ਲਗਾ ਦਿੱਤੀ ਤੇ ਸਾਰਾ ਸਮਾਨ ਅੱਗ ਦੇ ਹਵਾਲੇ ਕਰ ਦਿੱਤਾ घटना ਫਰੋਜ਼ਪੁਰ ਦੇ ਪਿੰਡ ਬਸਤੀ ਪ੍ਰੀਤ ਮਰ ਸਿੰਘ ਵਾਲਾ ਦੀ ਹੈ ਜਿੱਥੇ ਇਸ ਸਿਰਫਰੇ ਆਸ਼ਕ ਕੁਲਦੀਪ ਤੇ ਆਪਣੇ ਵਿਆਹ ਦੇ 20 ਸਾਲ ਬਾਅਦ ਇਸ ਤਰ੍ਹਾਂ ਆਸ਼ਕੀ ਦਾ ਪੂਤ ਸਵਾਰ ਹੋਇਆ ਕਿ ਇਸਨੇ ਆਪਣੀ ਕਿਸੇ ਦੂਸਰੀ ਔਰਤ ਦੇ ਨਾਲ ਇਸ਼ਕ ਦੇ ਚਲਦੇ ਘਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਸਾਰਾ ਸਮਾਨ ਸੜ ਗਿਆ ਸਿਰਫ ਰਿਆਸ਼ਕ ਦੀ ਪਤਨੀ ਕਰਮਜੀਤ ਕੌਰ ਤੇ ਉਸਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਕੁਲਦੀਪ ਜੋ ਕੁਝ ਵੀ ਕਮਾਉਂਦਾ ਸੀ ਉਹ ਉਹ ਆਪਣੀ ਮਸ਼ੂਕਾ ਨੂੰ ਦੇ ਦਿੱਤਾ ਸੀ ਕੁਲਦੀਪ ਦੇ ਪਰਿਵਾਰ ਵਾਲੇ ਆਪਣੇ ਪਿਤਾ ਨੂੰ ਅਜਿਹਾ ਕਰਨ ਤੋਂ ਰੋਕਦੇ ਸਨ ਜਿਸ ਦੇ ਚਲਦੇ ਸਿਰਫ ਰਿਆਸ਼ਕ ਨੇ ਆਪਣੀ ਪਰਿਵਾਰ ਵਾਲਿਆਂ ਨੂੰ ਪਹਿਲੇ ਬੁਰੀ ਤਰ੍ਹਾਂ ਨਾਲ ਕੁੱਟਿਆ ਤੇ ਫਿਰ ਆਪਣੇ ਹੀ ਘਰ ਨੂੰ ਅੱਗ ਲਗਾ ਦਿੱਤੀ ਜਿਸ ਤੋਂ ਨਾਲ ਘਰ ਦਾ ਸਮਾਨ ਸੜ ਕੇ ਰਾਖ ਹੋ ਗਿਆ ਪਤਨੀ ਦੇ ਮੁਤਾਬਕ ਬੇਟੀ ਵੱਡੀ ਹੋ ਗਈ ਹੈ ਜਿਸ ਦੇ ਵਿਆਹ ਲਈ ਸਮਾਨ ਬਣਾਇਆ ਹੋਇਆ ਸੀ ਤੇ ਉਹ ਵੀ ਸਭ ਸੜ ਕੇ ਸੁਆਹ ਹੋ ਗਿਆ ਤੇ ਪਰਿਵਾਰ ਗਰੀਬ ਹੈ ਕਿ ਉਹਨਾਂ ਦੇ ਕੋਲ ਹੁਣ ਕੁਝ ਵੀ ਨਹੀਂ ਬਚਿਆ ਵੀਰ ਜੀ ਮੇਰਾ ਨਾਮ ਕਰਮਜੀਤ ਹੈ ਮੈਂ ਪ੍ਰੀਤਮ ਸਿੰਘ ਦੇ ਰਹਿਣ ਵਾਲੀ ਆ ਤੇ ਮੇਰੇ ਕੁਲਦੀਪ ਸਿੰਘ ਹਸਬੰਡ ਉਹਨਾਂ ਦਾ ਨਜਾਇਜ਼ ਸੰਬੰਧ ਫਰੀਦਕੋਟ ਦੇ ਰਹਿਣ ਵਾਲੀ ਔਰਤ ਸੀ ਪਰਮਜੀਤ ਕੌਰ ਉਹਨਾਂ ਨਾਲ ਸੀ ਉਹ ਵੀ ਮਤਲਬ ਗੱਲਬਾਤ ਕਰਦੇ ਸੀ ਮੈਂ ਉਹਨਾਂ ਨੂੰ ਰੋਕਦੀ ਰਹੀ ਆ ਕਿ ਤੁਸੀਂ ਇਹ ਕੰਮ ਨਾ ਕਰੋ ਆਪਣੇ ਧੀ ਪੁੱਤੋ ਵੀ ਮਤਲਬ ਗੱਭਰੂ ਉਹਨਾਂ ਤੇ ਵੀ ਅਸਰ ਮਾੜਾ ਪਊਗਾ ਇਹਨਾਂ ਨੇ ਮੇਰੇ ਕੁਐਸ਼ਨ ਆ ਮੰਨੀ ਉਸ ਤੋਂ ਬਾਅਦ ਇਹ ਸੀਜ਼ਨ ਲਾਉਣ ਗਏ ਚਲੇ ਚਲੋ ਮੈਂ ਕਿਹਾ ਹਟ ਜਾਣਗੇ ਇਹਨਾਂ ਨੇ ਸਾਰਾ ਪੈਸਾ ਉਹਨਾਂ ਨੂੰ ਖਵਾਤਾ ਘਰੇ ਸਾਨੂੰ ਕੋਈ ਖਰਚਾ ਨਹੀਂ ਦਿੱਤਾਗਾ ਉਹ ਖਰਚਾ ਦੇ ਕੇ ਉਸ ਤੋਂ ਬਾਅਦ ਫਿਰ ਜਿਨ੍ਹਾਂ ਨੇ 10000 ਰੁਪਿਆ ਪਵਾਇਆ ਫਿਰ ਉਸ ਤੋਂ ਬਾਅਦ ਕਿੰਨੀ ਮੈਨੂੰ ਹੋਰ ਪੈਸੇ ਚਾਹੀਦੇ ਆ ਉਹ ਇਹਨੇ ਮੁੜ ਕੇ ਇਥੇ ਐਲ.ਡ.ੀ ਮੰਗੀ ਮੈਨੂੰ ਕਹਿੰਦੇ ਐਲ.ਡ.ੀ ਦੇ ਮੈਨੂੰ ਤੇ ਮੈਂ ਇਹਨਾਂ ਦੀ ਗੱਲਬਾਤ ਸੁਣ ਲਈ ਉਹ ਪੈਸੇ ਇਹ ਲੜੀ ਦੇ ਤਾਂ ਮੈਂ ਖ ਨਈ ਵੀ ਐਲ ਡੀ ਵੀ ਤੇਰੀ ਤੇ ਘਰ ਵੀ ਤੇਰਾ ਬੱਚੇ ਵੀ ਤੇਰੇ ਤੂੰ ਨਹੀਂ ਕਿਤੇ ਨਹੀਂ ਲੈ ਕੇ ਜਾਣਾਗਾ ਤੂੰ ਮੈਨੂੰ ਦੱਸ ਕੀ ਆ ਇਹਨੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਤੂੰ ਨਹੀਂ ਉਹ ਦੇਣੀ ਨਾ ਤੇ ਮੈਨੂੰ ਤੇਰੇ ਗਹਿਣੇ ਵੇਚ ਕੇ ਮੈਂ ਆਉਂਗਾ ਤੇ ਮੈਨੂੰ ਪੈਸੇ ਚਾਹੀਦੇ ਆ ਉਹ ਜਨਾਨੀ ਕਹਿੰਦੀ ਮੈਨੂੰ ਅਵੀ ਪੈਸੇ ਚਾਹੀਦੇ ਮੈਨੂੰ ਹੁਣੇ ਚਾਹੀਦੇ ਆ 10 ਜਾਂ 10000 ਤਿੰਨ ਦਿਨ ਪਹਿਲਾਂ ਉਹਨੂੰ ਪਾ ਕੇ ਹਟਿਆ ਸੀਗਾ ਉਹ ਪੈਸਾ ਖਾਣ ਵਾਲੀ ਜਨਾਨੀ ਆ ਫਿਰ ਉਹਨੂੰ ਉਸ ਤੋਂ ਬਾਅਦ ਮੈਨੂੰ ਲੜਾਈ ਕੀਤੀ ਇਹਨੇ ਮੇਰੇ ਨਾਲ ਘੁੱਟ ਮਾਰ ਕੀਤੀ ਇਹਨੇ ਮੈਨੂੰ ਖਿੱਚਿਆ ਤੋਆ ਤੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਛਡਾਇਆ ਅਸੀਂ ਕਿਸੇ ਦੇ ਘਰੇ ਜਾ ਕੇ ਆਪਦੀ ਜਾਨ ਬਚਾਈ ਆ ਇਹਨੇ ਬਾਅਦ ਚ ਆ ਕੇ ਮਗਰੋਂ ਚੋਰੀ ਅੱਗ ਲਾਤੀ ਮੇਰੇ ਘਰ ਨੂੰ ਮੇਰਾ ਤਾਂ ਮੇਰੇ ਕੋਲ ਕੁਝ ਨਹੀਂ ਕੋ ਮੇਰੇ ਤਿੰਨ ਬੱਚੇ ਆ ਵੀਰ ਜੀ ਮੇਰੇ ਕੋਲੇ ਨਾ ਸੌਣ ਨੂੰ ਤਾਂ ਪਾਣ ਨੂੰ ਕੁਝ ਸੀ ਕਿਹੜਾ ਆਸ਼ਕੀ ਦਾ ਭੂਤ ਸਵਾਰ ਸੀ ਇਹਦੇ ਆਸ਼ਕੀ ਦਾ ਆਸ਼ਕੀ ਦਾ ਸਿਰ ਤੇ ਭੂਤ ਸਵਾਰ ਸੀਗਾ ਆਸ਼ਕੀ ਪਿੱਛੇ ਇਹਨੇ ਸਾਰਾ ਕੰਮ ਕੀਤਾ ਇਹ ਹਾਂਜੀ ਘਾਰ ਹੀ ਫੂਕਦਾ ਹੈ ਕੋਈ ਚਿੰਤਾ ਨਹੀਂ ਕਰਦੀ ਕੋਈ ਇਹਨੂੰ ਘਰ ਚਿੰਤਾ ਨਹੀਂ ਸੀ ਇਹਨੇ ਆਸ਼ਕੀ ਬਦਲੇ ਕੀਤਾ ਸਾਰਾ ਕੁਝ ਮੇਰੀ ਧੀ ਮਟਿਆਰ ਮੈਂ ਤਾਂ ਦਾਜ ਬਣਾਇਆ ਸੀ ਉਹ ਵੀ ਇਹਨੇ ਸਾੜਤਾ ਹੈ ਸਰਤ ਬਾਹ ਕਰਤਾ ਇਹ ਸ਼ਰਾਬ ਪੀ ਕੇ ਸ਼ਰਾਬ ਪੀ ਕੇ ਸਾਰਾ ਕੁਝ ਕੀਤਾ ਵੀਰ ਜੀ ਇਹਨੇ ਉਹ ਜਨਾਨੀ ਪਾਇਆ ਹੀ ਮੰਗੀਆਂ ਦੀ ਪੈਸੇ ਮੰਗੀਆਂ ਨਿਕਲ ਪਾਇਆ ਲੈ ਕੇ ਦੇ ਮੈਂ ਥਾਂ ਥੱਥਾ ਲੈ ਕੇ ਦੇ ਇੱਥੋਂ ਤੱਕ ਅਸੀਂ ਗਰੀਬ ਘਰ ਆ ਵੀਰ ਜੀ ਕਿੱਥੋਂ ਦਈਏ ਕਿੰਨੀ ਕੀ ਦੇਰ ਦੇ ਨਜਾਇਜ਼ ਬੰਦ ਸੀ ਉਹ ਹੋ ਗਿਆ ਸੀ ਵੀਰ ਜੀ ਤਿੰਨ ਚਾਰ ਮਹੀਨੇ ਹੋਏ ਸੀ ਇਸ ਗੱਲ ਨੂੰ ਹਾਂਜੀ ਪੈਸਿਆਂ ਦੀ ਮੰਗ ਕਰਦੀ ਪੈਸਿਆਂ ਦੀ ਮੰਗ ਕਰਦੀ ਸੀ ਕਹਿੰਦੀ ਮੈਨੂੰ ਪੈਸੇ ਚਾਹੀਦੇ ਮੈਨੂੰ ਮੈਂ ਥਾਂ ਥੱਥਾ ਲੈ ਕੇ ਦੇ ਕਹਿੰਦੀ ਆਂਦੇ ਬੱਚਿਆਂ ਨਾਲ ਤੂੰ ਗੱਲਬਾਤ ਨਹੀਂ ਕਰਨੀ ਫੋਨ ਤੇ ਨਾ ਤੂੰ ਘਰੇ ਜਾਣਾ ਨਾ ਤੂੰ ਰੋਟੀ ਪਾਣੀ ਖਾਣਾ ਹੈ ਉਹਨੇ ਉਹ ਜਾਇ ਇਹਦੇ ਦਿਮਾਗ ਵਿੱਚ ਬਿਠਾਇਆ ਵੀ ਤੇਰੇ ਘਰ ਦੀ ਤੈਨੂੰ ਮਾਰ ਦੂ ਤੂੰ ਘਰੇ ਨਹੀਂ ਜਾਣਾਗਾ ਤੂੰ ਮੇਰਾ ਤੇ ਮੇਰਾ ਹੀ ਬਣ ਕੇ ਰਹਿ। ਤੇ ਵੀਰ ਜੀ ਇਹਨੂੰ ਇਹ ਜਨਾਨੀ ਨਾਲ ਸਖਤ ਸਖਤ ਜਮਿਲ ਨਹੀਂ ਚਾਹੀਦੀ ਆ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਨਾਨੀ ਨੇ ਮੇਰਾ ਘਰ ਸਾਰਾ ਜਾੜਿਆ ਹੈ। ਕਿੰਨੇ ਦਾ ਜਿਹੜਾ ਸਮਾਨ ਤੁਹਾਡਾ ਘਰ ਦਾ ਸੜ ਕੇ ਸਵਾ। ਵੀਰ ਜੀ 1.5-2 ਲੱਖ ਦਾ ਮੇਰਾ ਸਮਾਨ ਸੀਗਾ ਮੇਰੇ ਪੇਕਿਆਂ ਨੇ ਮੇਰੇ ਨੇ ਦਿਹਾੜੀਆਂ ਕਰ-ਕਰ ਕੇ ਮੈਨੂੰ ਦਿੱਤਾ ਸੀਗਾ ਮਸਾਂ। ਸਾਰੇ ਕੱਪੜੇ ਵੀ ਮੇਰੇ ਹਾਰਸਿਆਲ ਵਾਲੇ ਸਾਰੇ ਸਰਦਕਲ ਤਾਣਾ ਤਣ ਦੇ ਕੱਪੜੇ ਵੀ ਉਹ ਵੀ ਸਾਰੇ ਉਹ ਹੀ ਰਹਿ ਗਏ ਆ ਕੁਛ ਨਹੀਂ ਗਾ ਮੇਰੀ ਸਰਕਾਰ ਮੂਰੇ ਇਹ ਹੀ ਬੇਨਤੀ ਮੇਰੀ ਮਦਦ ਸਹਾਇਤਾ ਕੀਤੀ ਜਾਵੇ ਮੇਰੇ ਤਿੰਨ ਬੱਚੇ ਮੈਂ ਕਿੱਥੇ ਲੈ ਕੇ ਜਾਉਂਗੀ ਇੱਥੇ ਦੇਖੋ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹਾਂਜੀ ਸਭ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੋਨਾਂ ਤੇ ਹੋਣੀ ਚਾਹੀਦੀ ਇਕੱਲੇ ਤੇ ਨਹੀਂ ਹੁਣ ਨਾਲ ਜਨਾਨੀ ਦਾ ਵੀ ਕੁਟਮਾਰ ਹੋਣੀ ਚਾਹੀਦੀ ਕਿਉਂਕਿ ਇਹਨੇ ਮੇਰਾ ਘਰ ਬਰਬਾਦ ਕੀਤਾ ਇੱਕ ਔਰਤ ਨੇ ਹਾਂਜੀ ਇਸ ਔਰਤ ਨੇ ਇਸ ਔਰਤ ਤੇ ਬਹੁਤਾ ਹੈ ਹਾਂਜੀ ਪਹਿਲਾਂ ਵਿਆਹੀ ਰੰਡੀ ਆ अच्छा हां जी हां जी ਵਿਆਹੀ ਸੀ ਜੀ ਹੁਣ ਇਹਦੇ ਤੇ ਸਖਤ ਕਾਰਵਾਈ ਦੀ ਹਾਂਜੀ ਸਖਤ ਸਖਤ ਕਾਰਵਾਈ ਕੀਤੀ ਚਾਹੀਦੀ ਹੈ ਜੇ ਤੇ ਵੱਧ ਤੋਂ ਵੱਧ ਕੀ ਨਾਮ ਤੇ ਇਹ ਕੀ ਲੱਗਦੇ ਤੁਹਾਡੇ ਇਹ ਮੇਰੀ ਬੇਟੀ ਆ ਜੀ ਹਾਂਜੀ ਕਿੰਨੀ ਦਿਨ ਹੋ ਗਈ ਉਹਦੇ ਨਾਲ ਵਿਆਹੀ ਸੀ ਇਹਦੇ ਜੀ 18-19 ਸਾਲਾਂ ਦਾ ਤਾਂ ਵੱਡਾ ਬੱਚਾ ਹੀ ਆ ਹਾਂ ਜੀ ਹਾਂ ਤੇ 18 20 20 ਸਾਲ ਹੋ ਗਈ ਜੀ ਕਿਤੇ ਨਾਲ ਗਈ ਸੀ ਕਿੱਥੇ ਗਈ ਕਲਦੀਪ ਸਿੰਘ ਨਾਲ ਜੀ ਕਿੱਥੇ ਗਈ ਪ੍ਰੀਤ ਮਾਲੀਆਲੀ ਜੀ ਹਾਂਜੀ ਕੀ ਉਦੋਂ ਤੱਕ ਪਰੇਸ਼ਾਨ ਕਰਦਾ ਸੀ ਉਹ ਪਹਿਲਾਂ ਤੱਕ ਪਰੇਸ਼ਾਨ ਜਿਹੜਾ ਲੜਕੀ ਤੁਹਾਡੀ ਨੇ ਕਰਦਾ ਕੀ ਕਰਦਾ ਕੀ ਕਰਦਾ ਅਸੀਂ ਕੁੱਟਮਾਰ ਕਰਦਾ ਸੀ ਜੀ ਪਹਿਲਾਂ ਸੀ ਵੀ ਆਉਂਦੇ ਸੀ ਸਮਝਾ ਜਾਂਦੇ ਸੀ ਚਲੋ ਵੀ ਸਮਝ ਜਾਂਦਾ ਸੀ ਲੈ ਵੀ ਆਉਂਦਾ ਸੀ ਐਗਿਤੀ ਮਾੜੀ ਜਨਾਨੀ ਆਸ਼ਕੀ ਦੇ ਵਿੱਚ ਇਹਨੇ ਮੇਰੀ ਤੀ ਦੀ ਕੁੱਟਮਾਰ ਵੀ ਬਹੁਤ ਕੀਤੀ ਖਿੱਚਿਆ ਤੋਂ ਵੀ ਬਹੁਤ ਕੀਤੀ ਸਾਨੂੰ ਪਤਾ ਲੱਗਿਆ ਅਸੀਂ ਦੂਜੇ ਦਿਨ ਆਈ ਜਿੱਦਣ ਅੱਗ ਲੱਗੀ ਪਹਿਲਾਂ ਮੈਂ 3 ਦਿਨ ਰਹਿ ਕੇ ਕੇ 4 ਦਿਨ ਉਦੋਂ ਆਇਆ ਨਹੀਂ ਸਾਡਾ ਸੱਦਿਆ ਕਹਿੰਦਾ ਮੈਂ ਸੋਮਵਾਰ ਨੂੰ ਆਉਂ ਹਲੇ ਸੋਮਵਾਰ ਨੂੰ ਆਣਾ ਸੀ ਸੋਮਵਾਰੇ ਨਹੀਂ ਆਉਣੀ ਦਿੱਤਾ ਜੀ ਅੱਗ ਵੀ ਲਾਤੀ ਤੇ ਖਿੱਚਾ ਤੋਂ ਸਾਰੇ ਇੱਥੇ ਪਿੰਡ ਚ ਵਿੱਚ ਕੀਤੀ ਛੜਕ ਚ ਇਹਦੇ ਸ੍ਰੀਕੇ ਕਬੀਲੇ ਨੇ ਇਹਨੂੰ ਹਟਾਇਆ ਮੈਂ ਮਸਾਂ ਸਮਾਨ ਅਸੀਂ ਬੁੱਡੇ ਠੇਰੇ ਸੀ ਪਹਿਲਾਂ ਇਹਨਾਂ ਦਾ ਘਰ ਕੱਚਾ ਸੀ ਕਹਿੰਦੇ ਅਸੀਂ ਲੈਣਾ ਨਹੀਂ ਸਮਾਨ ਮਗਰੋਂ ਸੇ ਜੋੜ-ਜੋੜ ਕੇ ਇਹਦੇ ਪਿਓ ਨੇ ਦਿਹਾੜੀਆਂ ਕਰ-ਕਰ ਕੇ ਮਸਾਂ ਦਿੱਤਾ ਸੀ। ਬਾਜ ਦਿੱਤਾ। ਹਾਂ ਦਾਜ ਦਿੱਤਾ ਜੀ। ਹੁਣ ਇਹ ਆਪਦੀ ਬੱਚੀ ਦਾ ਵੀ ਬਣਾਉਣ ਲੱਗੀ ਆਪਦਾ ਵੀ ਤਾਲ ਪੂਰਾ ਹੋਈ ਜਾਂਦਾ ਸੀ। ਉਹਦੇ ਸਿਰ ਤੇ ਹੀ ਚਲੋ ਥੋੜੇ ਵਾਲੇ ਪਾਉਂਦਾ ਸੀ। ਹੁਣ ਇਹਨੂੰ ਜਮਾਂ ਨਹੀਂ ਕਮਾਈ ਦਿੱਤੀ ਜੀ। ਕਿੰਨਾ ਦਿੱਤਾ ਇਹ ਕਮਾਈ। ਕਮਾਈ ਜੀ ਔਰਤਾ ਜਿਹੜੀ ਸਾਨੂੰ ਤਾਂ ਦੱਸ ਦੇ ਵੀ ਫਰੀਦਕੋਟ ਦੀ ਸਾਨੂੰ ਇੱਕ ਹਸਾਬ ਨਾਲ। ਸਵਾਦ ਅਸੀਂ ਜਵਾਂ। ਹਾਂ ਬੀ ਲਾਪਤਾਈ। ਉਹ ਉਸ ਨਾਲ ਸੰਬੰਧ ਰੱਖਦਾ ਸੀ ਘਰੇ ਜਵਾਕਾਂ ਨੂੰ ਵੀ ਜਦੋਂ ਫੋਨ ਲਾਉਂਦਾ ਸੀ ਗਾਲਾਂ ਵਾਲਾ ਕੱਢਦਾ ਸੀ ਕਹਿੰਦਾ ਸੀ ਮੈਂ ਤੁਹਾਨੂੰ ਮਾਰ ਦਿਆਂਗਾ ਮੈਂ ਤੁਹਾਨੂੰ ਵੱਢ ਦਿਆਂਗਾ ਇੱਥੇ ਆ ਕੇ ਜੇ ਮੇਰੀ ਧੀ ਨਾਲ ਗੱਲ ਕਰਨੀ ਕਹਿ ਦੇਣਾ ਮੇਰੇ ਨਾਲ ਗੱਲ ਕੋਈ ਨਹੀਂ ਮੇਰੀ ਤਾਂ ਇਹੋ ਹੀ ਹੈ ਪਰ ਮਜੀਦਕਾਰ ਸਾਨੂੰ ਬਹੁਤ ਤੰਗ ਕੀਤਾ ਇਹਨੇ ਪਹਿਲਾਂ ਤਾਂ ਅਸੀਂ ਮਹਿਸੂਸ ਨਹੀਂ ਕੀਤਾ ਜਦੋਂ ਹੁਣ ਅੱਗ ਲਾਤੀ ਸਾਨੂੰ ਇਸ ਗੱਲ ਦੀ ਮਹਿਸੂਸਿਾਈ ਤੀਜੀ ਵਾਰ ਅੱਗ ਲਾਈ ਇਹਨੇ ਹਾਂਜੀ ਘਰ ਦਾ ਸਬੰਧ ਫੋਗਦਾ ਸਾਰਾ ਆਸ਼ਕੀ ਤੇ ਹੋਰ ਵਾਗੇ ਸਖਤ ਕਾਰਵਾਈ ਦੀ ਹ ਸਖਤ ਕਾਰਵਾਈ ਕੀਤੀ ਜਾਵੇ ਦੋਹਾਂ ਜਣਾਂ ਤੇ ਪਰਮਜੀਤ कौर ਤੇ ਵੀ ਆ ਉਹ ਆ ਔਰਤ ਤੇ ਵੀ ਹੋਣੀ ਚਾਹੀਦੀ ਇਹਦੀ ਸ਼ਾਇ ਤੇ ਹਾਂ ਇਹਦੀ ਸ਼ਾਇ ਗੱਲਾਂ ਕਹਿੰਦੀ ਸੀਗੀ ਵੀ ਅਗਲਾ ਕੇ ਤੂੰ ਮੜਿਆ ਘਰੋਂ ਰੋਟੀ ਨਹੀਂ ਖਾਣੀ ਪਾਣੀ ਨਹੀਂ ਖਾਣਾ ਆਵਦੀ ਔਰਤ ਦੇ ਮੰਜੇ ਤੇ ਨਹੀਂ ਬਹਿਣਾ ਰਾਤ ਨਹੀਂ ਕੱਟਣੀ ਏਦਾਂ ਗੱਲਾਂ ਮਗਰ ਫੋਨ ਆਉਂਦੇ ਰਹੇ ਕਿੱਤੀ ਦਮ ਤੋੜਾ ਦੀਰਪਾਲ ਘਰ ਜੀ ਦੀਰਪਾਲ ਕਿੱਥੇ ਰਹਿੰਦੇ ਸੀ ਅਸੀਂ ਪ੍ਰੀਤਮ ਸਿੰਘ ਹਾਲੇ ਤੇ ਰਹਿੰਦੇ ਜੀ ਜੀ ਅੱਗ ਲਗਾਈ ਕਿਦਾਂ ਲਗਾਈ ਤੇ ਕਿਉਂ ਲਗਾਈ ਸਾਹਿਬ ਇਹ ਮੇਰੇ ਦਿਓਰ ਨੇ ਅੱਗ ਲਗਾਈ ਆ ਨਜਾਇਜ਼ ਇਹ ਸੰਬੰਧ ਸੀਗੇ ਕਿਸੇ ਔਰਤ ਨਾਲ ਮੇਰੀ ਭੈਣ ਆ ਇਹ ਰੋਕਦੀ ਸੀ ਵੀ ਨਾ ਇਸ ਤਰ੍ਹਾਂ ਕਰ ਉਹ ਇਹਨੂੰ ਕੁੱਟਮਾਰ ਕਰਦਾ ਸੀਗਾ ਤੇ ਅਸੀਂ ਵੀ ਨਹੀਂ ਰੋਕਦੇ ਸੀ ਅਸੀਂ ਕਹਿੰਦੇ ਚਲ ਦੋਨਾਂ ਜੀਆਂ ਦੀ ਆ ਗੱਲ ਵੀ ਠਕੀਰੇ ਵੇ ਇਹਨਾਂ ਨੇ ਕੋਈ ਵੀ ਮੈਨੂੰ ਦੱਸਦੀ ਨਹੀਂ ਸੀ ਮੇਰੀ ਭੈਣ ਜਦੋਂ ਉਹਦੇ ਸਿਰ ਤੋਂ ਵੀ ਪਾਣੀ ਨੱਗਿਆ ਉਹਨੇ ਦੱਸਿਆ ਵੀ ਇਹਦੇ ਨਾਲ ਸੰਬੰਧ ਆ ਕਿਸੇ ਜਨਾਨੀ ਦੇ ਤੇ ਉਸ ਕਰਕੇ ਅਸੀਂ ਵੀ ਆਖਿਆ ਚੱਲ ਕੋਈ ਗੱਲ ਨਹੀਂ ਸਮਝਾਇਆ ਸਾਡੇ ਘਰ ਦੇ ਆ ਸਾਰਿਆਂ ਨੇ ਕੋਈ ਨਹੀਂ ਤੁਹਾਡੇ ਦੋਨਾਂ ਦੇ ਵਿੱਚ ਆ ਤੁਸੀਂ ਦੋਨੋਂ ਨੇ ਵੇੜੋ ਗੱਲ ਇਹਨੇ ਕਿਸੇ ਦੀ ਨਹੀਂ ਸੁਣੀ ਇਹਨੇ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਸੀ ਫਿਰ ਉਹ ਜਾ ਕੇ ਕਿਸੇ ਦੇ ਘਰੇ ਲੁਕੀ ਅਸੀਂ ਵੀ ਨਹੀਂ ਆਖਿਆ ਵੀ ਸਾਡੇ ਘਰ ਆ ਜਾਸਿਆ ਕਿ ਸਾਡੇ ਗੱਲ ਪਾਊਗਾ ਸਾਡੇ ਵੀ ਗੱਲ ਪਿੰਦਾ ਉਹ ਸਾਡੇ ਵੀ ਖਿੱਚ ਮਾਰ ਕਰਦਾ ਧੂ ਕਰਦਾ ਵੀ ਘੁਰਦਾ ਮਾਰਦਾ ਹਾਂਜੀ ਸ਼ਰਾਬ ਪਿੰਦਾ ਉਹ ਇਹ ਉਹਦੇ ਕਰਕੇ ਇਹਨੂੰ ਅਸੀਂ ਬਚਾਇਆ ਤੇ ਫਿਰ ਘਰ ਦੇ ਵਿੱਚ ਅੱਗ ਲਾ ਕੇ ਰਾਤ ਨੂੰ ਗਿਆ ਚਲਾ 8 ਵਜੇ ਦੇ 2 ਮਿੰਟ ਤੇ ਨੇ ਅੱਗ ਲਾਈ ਆ ਸਾਨੂੰ ਨਹੀਂ ਪਤਾ ਲੱਗਾ ਪਿਆ ਨੂੰ ਅਸੀਂ ਆਪਦੇ ਘਰ ਵਿੱਚ ਹੀ ਸੀਗੇ ਵੀ ਕਿੱਥੇ ਅੱਗ ਲੱਗੀ ਸਾਨੂੰ ਗਵਾਂਢੀ ਨਿਕਲੇ ਉਹਨਾਂ ਨੇ ਦੱਸਿਆ ਵੀ ਤੁਹਾਡੇ ਘਰ ਵਿੱਚ ਅੱਗ ਲਾ ਕੇ ਆਜ ਗਿਆ ਹਾਂਜੀ ਇਹਦਾ ਪਰਿਵਾਰ ਪਾਸੇ ਸੀਗਾ ਅਸੀਂ ਹਾਂਜੀ ਹਾਂਜੀ ਜਾਨੀ ਬਾਨੀ ਨੁਕਸਾਨ ਹਾਂਜੀ ਹਾਂਜੀ ਜੇ ਸੁੱਤਾ ਹੁੰਦਾ ਨੁਕਸਾਨ ਹੋ ਜਾਂਦਾ ਕਹਿੰਦਾ ਸੀ ਮੈਂ ਇਹਨਾਂ ਨੂੰ ਮਾਰ ਦੇਣਾ ਇਹਨਾਂ ਉੱਤੇ ਆਹ ਘਾ ਦੇਣਾ ਪਟ્રોલ ਪਾ ਦੇਣਾ ਤਜਾਬ ਪਾ ਦੇਣਾ ਇਹਨਾਂ ਨੂੰ ਆਸ਼ਕੀ ਦਾ ਪੁੱਤ ਸਵਾਰ ਸੀ ਜੀ ਉਹਦੇ ਤੇ ਬਸ ਆਸ਼ਕੀ ਦੇ ਵਿੱਚ ਡੁੱਬਿਆ ਹੋਇਆ ਸੀ ਉਹ ਸੌਰਤ ਨੇ ਆਪਦੇ ਵਿੱਚ ਪਤਾ ਨਹੀਂ ਕਿਹੜੇ ਜਾਲ ਚ ਫਸਾਇਆ ਹੋਇਆ ਔਰਤ ਦੀ ਹੱਤ ਹਾਂਜੀ ਇਸ ਪਰਿਵਾਰ ਨੂੰ ਚੰਗਾ ਨਹੀਂ ਲੱਗਦਾ ਘਰ ਪਰਿਵਾਰ ਨੂੰ ਚੰਗਾ ਨਹੀਂ ਲੱਗਦਾ ਬੱਚਿਆਂ ਨੂੰ ਧੱਕੇ ਮਾਰਦਾ ਸੀਗਾ ਕੋਈ ਇਹਨਾਂ ਬਾਰੇ ਸੋਚਦਾ ਹੀ ਨਹੀਂ ਸੀਗਾ ਵੀ ਕੀ ਆ ਉਹ ਇਹੋ ਜਿਹੇ ਬੰਦੇ ਤੇ ਕੋਈ ਸਖਤ ਕਟੌੜੀ ਕਾਰਵਾਈ ਹੋਣੀ ਚਾਹੀਦੀ ਕਾਨੂੰਨ ਨੇ ਉਹਦੇ ਤੇ ਕਾਰਵਾਈ ਬਹੁਤ ਸਖਤ ਸਖਤ ਹੋਣੀ ਚਾਹੀਦੀ ਆ ਉਹਨਾਂ ਦੋਨਾਂ ਤੇ ਹੀ ਉਸੇ ਤੇ ਹਾਂਜੀ ਔਰਤ ਤੇ ਵੀ ਪਰਮਜੀਤ ਤੇ ਵੀ ਤੇ ਕੁਲਦੀਪ ਸਿੰਘ ਤੇ ਵੀ ਸਰੀਕ ਮਸਲਾ ਆਇਆ ਸੀ ਅਗਲਾ ਕੀ ਮਸਲਾ ਸੀ ਸਾਡੇ ਕੋਲ ਇੱਕ ਕਰਮਜੀਤ ਕੌਰ ਨਾਮ ਦੀ ਲੇਡੀ ਪ੍ਰੀਤਵੰਤ ਰੈਲੀ ਦੇ ਆਈਆਂ ਉਹਨੇ ਕੰਪਲੇਂਟ ਕੀਤੀ ਕਿ ਉਹਦਾ ਘਰ ਵਾਲਾ ਜਿਹੜਾ ਕੁਲਦੀਪ ਸਿੰਘ ਪੁੱਤਰ ਅਜੀਤ ਸਿੰਘ ਇਹਦੀ 40 ਸਾਲ ਉਮਰ ਹੈ ਉਹ ਉਹਦੇ ਕਿਸੇ ਔਰਤ ਨਾਲ ਸੰਬੰਧ ਸੀ ਇਹਦੀ ਘਰਲੀ ਇਸੇ ਗੱਲ ਤੋਂ ਪੁਲਿਸ ਕਰਦੀ ਸੀ ਇਹ 13 ਚ 4 ਦੀ ਰਾਤ ਨੂੰ 9:30 ਵਜੇ ਉਹ ਘਰੋਂ ਡਰਦੇ ਹੋਏ ਪਾਸੇ ਚਲੇ ਗਏ ਵੀ ਕੁੱਟ ਮਾਰਨਾ ਕਰੇ ਇਹ ਨੇ ਘਰ ਆਪਣੇ ਘਰ ਨੂੰ ਹੀ ਅਗਲਾ ਸੀ ਕਾਫੀ ਸਾਰਾ ਜਿਹੜਾ ਸਮਾਨ ਦਾ ਸੜ ਗਿਆ ਅਸੀਂ ਉਹਦੇ ਜਿਹੜੀ ਲੇਡੀ ਹੈ ਕਰਮਜੀਤ ਕਰੋੜੀ ਦੀ ਸਟੇਟਮੈਂਟ ਤੇ ਇਹਦੇ ਕੁਲਦੀਪ ਸਿੰਘ ਦੇ ਖਿਲਾਫ ਐਫ ਆਰ ਨੰਬਰ 58 ਦਾਦੀ ਕੀਤੀ ਹੈ ਇਹਨੂੰ ਅਸੀਂ ਅਰੈਸਟ ਕਰਦੇ ਹਾਂ ਹਾਂਜੀ ਫਿਰ ਲਾਲ ਤੋਂ ਤੀਜਾ ਜੀ